ਹਾਂਜੀ, ਤੁਹਾਡਾ ਸਾਰਿਆਂ ਦਾ ਸਵਾਗਤ ਹੈ ਜੀ ਆਪਣੇ ਚੈਨਲ ਕਬੱਡੀ ਅਪਡੇਟਸ ਤੇ। ਤਾਂ ਕਰੋ ਨੋਟ ਅੱਜ ਦੇ ਕਬੱਡੀ ਕੱਪਾਂ ਦਾ Result, ਕਿਹੜੀ ਟੀਮ ਕਿਹੜੇ ਕੱਪ ਦੀ ਵਿਨਰ ਬਣੀ। ਸਭ ਤੋਂ ਪਹਿਲਾਂ ਗੱਲ ਕਰਦੇ ਹਾਂ ਬਿਲਾਸਪੁਰ ਜ਼ਿਲ੍ਹਾ ਲੁਧਿਆਣਾ ਦੇ ਕਬੱਡੀ ਕੱਪ ਦੀ, ਜਿੱਥੇ ਕਿ ਕਬੱਡੀ ਓਪਨ ਦੇ ਮੈਚ ਕਰਵਾਏ ਗਏ, ਜਿੱਥੇ ਕਿ ਢੋਡੇ ਦੀ ਟੀਮ ਨੇ 17.5 ਅੰਕਾਂ ਨਾਲ ਪਹਿਲਾ ਅਤੇ ਸ਼ੀਹਾਂ ਦੌਦ ਦੀ ਟੀਮ ਨੇ 9 ਅੰਕਾਂ ਨਾਲ ਦੂਜਾ ਸਥਾਨ ਪ੍ਰਾਪਤ ਕੀਤਾ। ਜੇਕਰ ਇਨਾਮ ਦੀ ਗੱਲ ਕਰੀਏ ਤਾਂ ਪਹਿਲਾ ਇਨਾਮ 51,000, ਦੂਜਾ ਇਨਾਮ 41,000 ਰੁਪਏ ਸੀ। ਬੈਸਟ ਰੇਡਰ ਅਤੇ ਜਾਫੀ ਨੂੰ ਮੋਟਰਸਾਈਕਲ ਸੀ। ਬੈਸਟ ਰੇਡਰ ਜੱਜ ਮੰਡੀਆਂ ਅਤੇ ਪਾਲ ਕੈਂਡ ਜੁਆਇੰਟ, ਬੈਸਟ ਸਟਾਪਰ ਬਿੰਦੂ ਢੋਡੇ ਅਤੇ ਬਿੱਲਾ ਢੋਡੇ ਜੁਆਇੰਟ ਬਣੇ। ਜੇਕਰ ਦੋਨੋਂ ਟੀਮਾਂ ਦੇ ਖਿਡਾਰੀਆਂ ਦੀ ਗੱਲ ਕਰੀਏ ਤਾਂ ਢੋਡੇ ਦੀ ਟੀਮ ਵਿੱਚ ਜੱਜ ਮੰਡੀਆਂ, ਪਾਲ ਕੈਂਡ, ਜਸ਼ਨ ਕੱਕੜਵਾਲ, ਬਿੰਦੂ ਢੋਡੇ, ਸੋਨੀ ਢੋਡੇ, ਬਿੱਲਾ ਢੋਡੇ ਆਦਿ ਪਲੇਅਰ ਖੇਡ ਰਹੇ ਸੀ ਅਤੇ ਸੀਹਾਂ ਦੌਦ ਦੀ ਟੀਮ ਵਿੱਚ ਦੀਪ ਹਿੰਮਤਪੁਰਾ ਅਤੇ ਸੋਨੀ ਭਾਊ ਆਦਿ ਪਲੇਅਰ ਖੇਡ ਰਹੇ ਸੀ। ਅੱਗੇ ਗੱਲ ਕਰਦੇ ਹਾਂ ਕਲਸੀਆਂ ਜ਼ਿਲ੍ਹਾ ਲੁਧਿਆਣਾ ਦੇ ਕਬੱਡੀ ਕੱਪ ਦੀ, ਜਿੱਥੇ ਕਿ ਕਬੱਡੀ ਓਪਨ ਦੇ ਮੈਚ ਕਰਵਾਏ ਗਏ, ਜਿੱਥੇ ਕਿ ਢੰਡੋਲੀ ਦੀ ਟੀਮ ਨੇ 12 ਅੰਕਾਂ ਨਾਲ ਪਹਿਲਾ ਅਤੇ ਕਲਸੀਆਂ ਦੀ ਟੀਮ ਨੇ 7.5 ਅੰਕਾਂ ਨਾਲ ਦੂਜਾ ਸਥਾਨ ਪ੍ਰਾਪਤ ਕੀਤਾ। ਜੇਕਰ ਇਨਾਮ ਦੀ ਗੱਲ ਕਰੀਏ ਤਾਂ ਪਹਿਲਾ ਇਨਾਮ 51,000, ਦੂਜਾ ਇਨਾਮ 41,000 ਸੀ। ਬੈਸਟ ਰੇਡਰ ਅਤੇ ਜਾਫੀ ਨੂੰ 21-21 ਹਜ਼ਾਰ ਰੁਪਏ ਨਗਦ ਰਾਸ਼ੀ ਸੀ। Best raider Gagan Dhandoli, best stopper Kaju Ranike ਅਤੇ ਬੱਬੂ ਝਨੇੜੀ ਜੁਆਇੰਟ ਬਣੇ। ਜੇਕਰ ਦੋਨੋਂ ਟੀਮਾਂ ਦੇ ਖਿਡਾਰੀਆਂ ਦੀ ਗੱਲ ਕਰੀਏ ਤਾਂ ਕਲਸੀਆਂ ਵਿੱਚ ਪਿੰਦੂ ਦਤਾਲ, ਅੰਤਰ ਜਨੇਤਪੁਰਾ, ਗੁਰਜੀਤ ਕਲਸੀਆਂ, ਜੋਤ ਕਲਸੀਆਂ, ਅਮਨ ਕਲਸੀਆਂ ਖੇਡ ਰਹੇ ਸੀ ਅਤੇ ਢੰਡੋਲੀ ਦੀ ਟੀਮ ਵਿੱਚ ਕਾਜੂ ਰਣੀਕੇ, ਬੱਬੂ ਝਨੇੜੀ, ਵਿੱਕੀ ਕਪਿਆਲ ਅਤੇ ਗਗਨ ਢੰਡੋਲੀ ਖੇਡ ਰਹੇ ਸੀ। ਉਸ ਤੋਂ ਬਾਅਦ ਗੱਲ ਕਰਦੇ ਹਾਂ ਲੰਡੇ ਕੇ ਜ਼ਿਲ੍ਹਾ ਮੋਗਾ ਦੇ ਕਬੱਡੀ ਕੱਪ ਦੀ, ਜਿੱਥੇ ਕਿ ਸੀਚੇਵਾਲ ਦੀ ਟੀਮ ਨੇ 20 ਅੰਕਾਂ ਨਾਲ ਪਹਿਲਾ ਅਤੇ ਭਿੰਡਰ ਦੀ ਟੀਮ ਨੇ 9 ਅੰਕਾਂ ਨਾਲ ਦੂਜਾ ਸਥਾਨ ਪ੍ਰਾਪਤ ਕੀਤਾ। ਜੇਕਰ ਇਨਾਮ ਦੀ ਗੱਲ ਕਰੀਏ ਤਾਂ ਪਹਿਲਾ ਇਨਾਮ 51,000, ਦੂਜਾ ਇਨਾਮ 41,000 ਰੁਪਏ ਸੀ। ਬੈਸਟ ਰੇਡਰ ਅਤੇ ਜਾਫੀ ਨੂੰ ਮੋਟਰਸਾਈਕਲ ਸੀ। ਬੈਸਟ ਰੇਡਰ ਪਿੰਦਾ ਸੱਜਣਵਾਲ 10 ਰੇਡਾਂ 9 ਪੁਆਇੰਟ, ਬੈਸਟ ਸਟਾਪਰ ਪਿੰਦੂ ਸੀਚੇਵਾਲ 5 ਟੱਚ 5 ਜੱਫੇ। ਜੇਕਰ ਦੋਨੋਂ ਟੀਮਾਂ ਦੇ ਖਿਡਾਰੀਆਂ ਦੀ ਗੱਲ ਕਰੀਏ ਤਾਂ ਭਿੰਡਰ ਕਲਾਂ ਵਿੱਚ ਸ਼ਰਨਾ ਡੱਗੋ ਰੋਮਾਣਾ, ਗੋਲੂ ਗ੍ਰਿਪ ਗੱਜਣਵਾਲਾ, ਬੱਬੂ ਭਿੰਡਰ, ਸੁੱਖਾ ਭਿੰਡਰ, ਰਾਮਣਾ ਭਿੰਡਰ ਅਤੇ ਬਰਿੰਦਰ ਪਿਸਟਲ ਖੇਡ ਰਹੇ ਸੀ ਅਤੇ ਸੀਚੇਵਾਲ ਦੀ ਟੀਮ ਵਿੱਚ ਪਿੰਦਾ ਸੱਜਣਵਾਲ, ਅਮਨ ਲੰਬੜ, ਸੰਧੂ ਚੱਠਾ, ਵਾਹਿਗੁਰੂ ਸੀਚੇਵਾਲ, ਮਨਜਿੰਦਰ ਸੀਚੇਵਾਲ ਖੇਡ ਰਹੇ ਸੀ। ਅੱਗੇ ਗੱਲ ਕਰਦੇ ਹਾਂ ਸਮਰਾੜੀ ਜ਼ਿਲ੍ਹਾ ਜਲੰਧਰ ਦੇ ਕਬੱਡੀ ਕੱਪ ਦੀ, ਜਿੱਥੇ ਕਿ ਨਾਰਥ ਇੰਡੀਆ ਫੈਡਰੇਸ਼ਨ ਦੀਆਂ 8 ਕਲੱਬਾਂ ਦੇ ਮੈਚ ਕਰਵਾਏ ਗਏ, ਜਿਸ ਵਿੱਚ ਸੁਰਖਪੁਰ ਦੀ ਟੀਮ ਨੇ 41 ਅੰਕਾਂ ਨਾਲ ਪਹਿਲਾ ਅਤੇ BVS Rurka ਦੀ ਟੀਮ ਨੇ 25.5 ਅੰਕਾਂ ਨਾਲ ਦੂਜਾ ਸਥਾਨ ਪ੍ਰਾਪਤ ਕੀਤਾ। ਜੇਕਰ ਇਨਾਮ ਦੀ ਗੱਲ ਕਰੀਏ ਤਾਂ ਪਹਿਲਾ ਇਨਾਮ 1.5 ਲੱਖ, ਦੂਜਾ ਇਨਾਮ 1 ਲੱਖ ਰੁਪਏ ਸੀ। ਬੈਸਟ ਰੇਡਰ ਅਤੇ ਜਾਫੀ ਨੂੰ ਮੋਟਰਸਾਈਕਲ ਸੀ। ਬੈਸਟ ਰੇਡਰ ਦੀਪਕ ਕਾਸ਼ੀਪੁਰ ਹਰਿਆਣਾ 13 ਰੇਡਾਂ 12 ਪੁਆਇੰਟ, ਬੈਸਟ ਸਟਾਪਰ ਜਾਦਾ ਜੋਧਾ ਸੁਰਖਪੁਰ 14 ਟੱਚ 8 ਜੱਫੇ।
ਜੇਕਰ ਦੋਨੋਂ ਟੀਮਾਂ ਦੇ ਖਿਡਾਰੀਆਂ ਦੀ ਗੱਲ ਕਰੀਏ ਤਾਂ ਸੁਰਖਪੁਰ ਵਿੱਚ ਯਾਦਾ ਸੁਰਖਪੁਰੀਆ, ਜੋਧਾ ਸੁਰਖਪੁਰ, ਕਾਲਾ ਹਰੀਗੜ੍ਹ, ਕੀਕਨ ਚਮਕੌਰ ਪੀਡਲ, ਸ਼ਰਮਾ ਮਾਖੇਵਾਲ, ਸੱਤੀ ਸਮਾਓ, ਰਵੀ ਮਕਲੋਡਾ, ਦੀਪ ਕਾਸ਼ੀਪੁਰ, ਹੈਪੀ ਬਲੇਰ ਖਾਨਪੁਰ, ਰਾਣਾ ਮਹਿਮਦਵਾਲ, ਕਰਮਾ ਆਦਿ ਪਲੇਅਰ ਖੇਡ ਰਹੇ ਸੀ। ਅਤੇ BVS Rurka ਵਿੱਚ ਸੋਹਣ ਰੁੜਕੀ, ਹਰਦੀਪ ਢਿੱਲੋਂ ਪੰਡੋਰੀ ਲੱਡਾ, ਮਿੱਥੂ ਚੱਕ ਦੇਸ਼ਰਾਜ, ਲਾਲੀ ਚੌਗਾਵਾ, ਗੋਲੂ ਸ਼ਕੂਰ, ਅਵਜਿੰਦਰ ਰੁੜਕਾ, ਮਾਰੂ ਰੁੜਕਾ, ਅਵਤਾਰ ਬਾਜਵਾ, ਕਾਲੂ ਭੋਤਨਾ, ਦੀਪ ਦਬੁਰਜੀ, ਨਿੰਮਾ ਮੌੜ ਨਾਭਾ, ਸੋਨੀ ਘੁੰਨਸ, ਜੀਤਾ ਝਨੇਰ, ਰਾਮਣਾ ਜਨੇਰ ਆਦਿ ਪਲੇਅਰ ਖੇਡ ਰਹੇ ਸੀ। ਜੇਕਰ ਤੁਹਾਨੂੰ ਸਾਡੀ ਇਨਫੋਰਮੇਸ਼ਨ ਵਧੀਆ ਲੱਗਦੀ ਹੈ ਤਾਂ ਵੀਡੀਓ ਨੂੰ ਲਾਈਕ ਐਂਡ ਸ਼ੇਅਰ ਜ਼ਰੂਰ ਕਰ ਦਿਓ ਅਤੇ ਚੈਨਲ ਨੂੰ ਸਬਸਕ੍ਰਾਈਬ ਕਰ ਲਵੋ। ਧੰਨਵਾਦ।